ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ Dr Harman Zira. ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹਾ ਨੁਸਖਾ ਸ਼ੇਅਰ ਕਰਨ ਜਾ ਰਿਹਾ ਜਿਹੜਾ ਕਿ ਸਾਡੀ ਸਿਹਤ ਵਿੱਚ ਇੱਕ ਕ੍ਰਾਂਤੀ ਲਿਆ ਸਕਦਾ ਹੈ। ਇਹ ਅਸੀਂ ਹਲੀਮ ਦੇ ਜਿਹੜੇ ਬੀਜ ਆ, ਉਹਨਾਂ ਤੋਂ ਤਿਆਰ ਕਰਨਾ ਹੈ। ਇਹ ਬੀਜ ਤੁਹਾਨੂੰ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਬਹੁਤ ਹੀ ਸੌਖੇ ਕਹਿ ਲਓ ਵੀ ਮਿਲ ਜਾਣਗੇ। ਇਹਨਾਂ ਨੂੰ ਹਲੀਮ ਦੇ ਬੀਜ ਕਿਹਾ ਜਾਂਦਾ ਹੈ। ਸੋ ਇਹ ਨੁਸਖਾ, ਇਹ ਟੌਨਿਕ ਬਣਾਉਣਾ ਕਿਵੇਂ ਆ, ਇਹਦੇ 'ਚ ਹੋਰ ਅਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈਣੀਆਂ ਏ ਤੇ ਇਹਨੂੰ ਵਰਤਣ ਦਾ ਸਹੀ ਤਰੀਕਾ ਕਿਹੜਾ ਏ, ਸਹੀ ਢੰਗ ਕਿਹੜਾ ਏ, ਉਹ ਵੀ ਜਾਣਾਂਗੇ। ਤੇ ਪਹਿਲਾਂ ਅਸੀਂ ਜਾਣ ਲੈਂਦੇ ਵੀ ਹਲੀਮ ਦੇ ਬੀਜਾਂ ਤੋਂ ਸਾਡੀ ਸਿਹਤ ਨੂੰ ਕੀ ਕੀ ਲਾਭ ਮਿਲਦੇ ਆ, ਫਾਇਦੇ ਮਿਲਦੇ। ਸੋ ਆ ਜਿਹੜੀ ਮੈਂ ਤੁਹਾਨੂੰ ਵੀਡੀਓ ਦੁਆਰਾ ਜਾਣਕਾਰੀ ਦੇਣ ਜਾ ਰਿਹਾ, ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ। ਤੇ ਸਾਥੀਓ, ਆਪਣਾ ਜਿਹੜਾ ਇਹ YouTube channel ਆ Dr Harman Zira, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਅੱਗੇ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਸਿੱਧੀਆਂ ਪਹੁੰਚ ਜਾਣ। ਤੇ ਆਪਣਾ ਜਿਹੜਾ ਨੋਟੀਫਿਕੇਸ਼ਨ ਹੈ, ਬੈਲ ਆਈਕਨ, ਇਹ ਵੀ ਦਬਾ ਲਿਓ। ਸੋ ਆਓ ਦੋਸਤੋ, ਸ਼ੇਅਰ ਸ਼ੁਰੂ ਕਰਦੇ ਹਾਂ ਵੀ ਇਹਦੇ ਬੈਨੀਫਿਟਸ ਕੀ ਆ, ਸਾਡੀ ਸਿਹਤ ਨੂੰ ਫਾਇਦੇ ਕੀ ਆ। ਦੋਸਤੋ, ਜਿਹੜੇ ਹਲੀਮ ਦੇ ਬੀਜ ਹੁੰਦੇ, ਦੇਖਣ 'ਚ ਬੜੇ ਛੋਟੇ-ਛੋਟੇ ਆ ਤੇ ਲਾਲ ਰੰਗ ਦੇ ਹੁੰਦੇ ਆ। ਤੇ ਇਹਨਾਂ 'ਚ ਜਿਹੜਾ ਡਾਈਟਰੀ ਫਾਈਬਰ ਆ, ਫਾਈਬਰ ਦੀ ਮਾਤਰਾ ਬਹੁਤ ਹੀ ਵਧੀਆ ਜ਼ਿਆਦਾ ਹੁੰਦੀ ਆ। ਸੋ ਜਿਹਦੇ ਕਰਕੇ ਇਹ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ ਹੁੰਦੇ ਆ, ਸਾਡੀ ਪਾਚਨ ਕਿਰਿਆ ਵਾਸਤੇ ਬਹੁਤ ਵਧੀਆ ਤੇ ਸਾਨੂੰ ਕਬਜ਼ ਦੀ ਪਰੇਸ਼ਾਨੀ ਜਿਨ੍ਹਾਂ ਲੋਕਾਂ ਨੂੰ ਆ, ਉਹਨਾਂ ਵਾਸਤੇ ਵੀ ਬਹੁਤ ਫਾਇਦੇਮੰਦ ਆ ਇਹ ਬੀਜ। ਇਹਦੇ ਨਾਲ ਨਾਲ ਸਾਥੀਓ, ਇਹਨਾਂ 'ਚ ਓਮੇਗਾ 3 ਫੈਟੀ ਐਸਿਡ ਪਾਏ ਜਾਂਦੇ ਆ ਬਹੁਤ ਹੀ ਵਧੀਆ ਮਾਤਰਾ 'ਚ, ਜਿਹਦੇ ਕਰਕੇ ਇਹ ਸਾਡੇ ਦਿਲ ਦੀ ਸਿਹਤ ਲਈ ਬਹੁਤ ਚੰਗੇ ਹੁੰਦੇ ਆ। ਸੋ ਜਿਨ੍ਹਾਂ ਲੋਕਾਂ ਨੂੰ ਕੋਈ ਹਾਰਟ ਦੀ ਪਰੇਸ਼ਾਨੀ ਆ, ਉਹ ਇਹ ਬੀਜਾਂ ਦਾ ਜਿਹੜਾ ਮੈਂ ਤੁਹਾਨੂੰ ਟੌਨਿਕ ਦੱਸਣ ਜਾ ਰਿਹਾ, ਇਹਦਾ ਜ਼ਰੂਰ ਸੇਵਨ ਕਰਿਆ ਕਰਨ। ਤੇ ਇਹ ਸਾਡੇ ਬੀਪੀ ਨੂੰ ਵੀ ਕੰਟਰੋਲ 'ਚ ਰੱਖਦੇ ਆ ਓਮੇਗਾ 3 ਫੈਟੀ ਐਸਿਡ ਹੋਣ ਕਰਕੇ, ਤੇ ਸਾਡੇ ਕੋਲੇਸਟ੍ਰੋਲ ਨੂੰ ਘਟਾਉਂਦੇ ਆ ਹਲੀਮ ਦੇ ਬੀਜ। ਤੇ ਸਾਥੀਓ, ਇਹਨਾਂ 'ਚ ਵਿਟਾਮਿਨ ਸੀ ਤੇ ਐਂਟੀਆਕਸੀਡੈਂਟ ਵੀ ਬਹੁਤ ਹੀ ਵਧੀਆ ਹੁੰਦੇ ਆ, ਜਿਹਦੇ ਕਰਕੇ ਸਾਡੇ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ, ਸ਼ਮਤਾ ਏ, ਉਹ ਵੱਧਦੀ ਆ, ਸਾਡੀ ਇਮਿਊਨਿਟੀ ਸਟਰੋਂਗ ਹੁੰਦੀ ਆ। ਤੇ ਐਂਟੀਆਕਸੀਡੈਂਟ ਚੰਗੇ ਹੋਣ ਕਰਕੇ ਸਾਡੇ ਸਰੀਰ ਚੋਂ ਇਹ ਕਹਿ ਲਓ ਵੀ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਦੇ ਆ। ਸਾਡੇ ਅੰਗਾਂ ਤੇ ਜਿਹੜਾ ਫ੍ਰੀ ਰੈਡੀਕਲਸ ਦਾ ਅਸਰ ਹੁੰਦਾ ਏ, ਜਿਹਦੇ ਕਰਕੇ ਸਾਡੇ ਅੰਗ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਵੱਧਦੀ ਉਮਰ 'ਚ, ਉਸ ਅਸਰ ਨੂੰ ਵੀ ਘੱਟ ਕਰਦੇ ਆ ਜਿਹੜੇ ਹਲੀਮ ਦੇ ਬੀਜ ਆ। ਇਹਦੇ ਨਾਲ ਨਾਲ ਸਾਥੀਓ, ਇਹਨਾਂ 'ਚ ਕੈਲਸ਼ੀਅਮ ਦੀ ਬਹੁਤ ਹੀ ਵਧੀਆ ਮਾਤਰਾ ਪਾਈ ਜਾਂਦੀ ਆ। ਸੋ ਕੈਲਸ਼ੀਅਮ ਜ਼ਿਆਦਾ ਹੋਣ ਕਰਕੇ ਸਾਡੇ ਜੋੜਾਂ ਨੂੰ ਮਜ਼ਬੂਤੀ ਦਿੰਦੇ, ਜੋੜਾਂ ਵਾਸਤੇ ਬਹੁਤ ਵਧੀਆ ਹੁੰਦੇ ਆ, ਸਾਡੇ ਜੋੜ ਤੇ ਦੰਦਾਂ ਦੀ ਸਿਹਤ ਲਈ ਬਹੁਤ ਵਧੀਆ ਹੁੰਦੇ ਆ। ਇਹਦੇ ਨਾਲ ਨਾਲ ਸਾਥੀਓ, ਇਹਨਾਂ ਦੇ ਵਿੱਚ ਆਇਰਨ ਦੀ ਬਹੁਤ ਵਧੀਆ ਮਾਤਰਾ ਹੁੰਦੀ, ਜਿਹਦੇ ਕਰਕੇ ਸਾਡਾ ਹੀਮੋਗਲੋਬਿਨ ਵੀ ਇਹ ਵਧਾਉਂਦੇ ਆ।
ਜਿਨ੍ਹਾਂ ਲੋਕਾਂ ਦੇ ਖੂਨ ਦੀ ਕਮੀ ਆ, ਉਹ ਇਹਨਾਂ ਦਾ ਜ਼ਰੂਰ ਸੇਵਨ ਕਰਨ, ਕਿਉਂਕਿ ਜਦੋਂ ਸਾਡਾ HB ਘਟਦਾ ਏ ਤਾਂ ਸਾਡੇ ਸਾਰੇ ਅੰਗਾਂ ਨੂੰ ਕਹਿ ਲਓ ਵੀ ਆਕਸੀਜਨ ਦੀ ਜਿਹੜੀ ਸਪਲਾਈ ਉਹ ਸਹੀ ਤਰੀਕੇ ਨਾਲ ਨਹੀਂ ਪਹੁੰਚਦੀ ਸਾਡੇ ਸਰੀਰ ਨੂੰ, ਜਿਹਦੇ ਕਰਕੇ ਸਾਨੂੰ ਥਕਾਵਟ ਤੇ ਕਮਜ਼ੋਰੀ ਤੇ ਬੇਚੈਨੀ ਰਹਿੰਦੀ ਆ। ਸੋ ਖੂਨ ਨੂੰ ਪੂਰਾ ਕਰਨ ਵਾਸਤੇ ਹਲੀਮ ਦੇ ਬੀਜ ਇੱਕ ਬਹੁਤ ਵਧੀਆ ਆਹਾਰ ਆ ਸਾਡੇ ਭੋਜਨ 'ਚ। ਇਹਦੇ ਨਾਲ ਨਾਲ ਇਹਨਾਂ 'ਚ ਵਿਟਾਮਿਨ ਏ ਤੇ ਵਿਟਾਮਿਨ ਈ ਬਹੁਤ ਹੀ ਵਧੀਆ ਮਾਤਰਾ 'ਚ ਪਾਇਆ ਜਾਂਦਾ, ਜਿਹੜਾ ਕਿ ਸਾਡੀ ਸਕਿਨ ਵਾਸਤੇ, ਸਾਡੇ ਵਾਲਾਂ ਵਾਸਤੇ ਬਹੁਤ ਹੀ ਵਧੀਆ ਆ। ਸੋ ਉਹ ਨੁਸਖਾ ਕਿਵੇਂ ਬਣਾਉਣਾ ਹੈ, ਟੌਨਿਕ ਕਿਵੇਂ ਤਿਆਰ ਕਰਨਾ, ਉਹ ਜਾਣਦੇ ਆ। ਦੋਸਤੋ, ਇਹਦੇ ਵਿੱਚ ਅਸੀਂ 2 ਚਮਚ ਲੈਣੇ ਹਲੀਮ ਦੇ ਬੀਜ, ਜਿਹੜੇ ਸਾਨੂੰ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੇ, ਤੇ ਇੱਕ ਕੱਪ, ਇੱਕ ਗਲਾਸ ਅਸੀਂ ਦੁੱਧ ਦਾ ਲੈਣਾ, ਕਰੀਬ ਕਰੀਬ ਕਹਿ ਲਓ ਵੀ 250 ml। ਤੇ ਇਹਦੇ ਨਾਲ ਅਸੀਂ ਇੱਕ ਚਮਚਾ ਜਿਹੜੀ ਧਾਗੇ ਵਾਲੀ ਮਿਸ਼ਰੀ ਦਾ ਪਾਊਡਰ ਉਹ ਲੈਣਾ ਹੈ। ਇਹਦੇ ਨਾਲ ਨਾਲ ਅਸੀਂ ਬਦਾਮ, ਅਖਰੋਟ ਤੇ ਖਜੂਰ ਥੋੜ੍ਹੇ ਜਿਹੇ ਇਹ ਲੈਣੇ ਆ, ਤੇ ਇੱਕ ਚੁਟਕੀ ਅਸੀਂ ਛੋਟੀ ਇਲਾਇਚੀ ਦਾ ਪਾਊਡਰ ਲੈਣਾ ਹੈ। ਸੋ ਦੋਸਤੋ, ਇਹ ਨੁਸਖਾ ਕਿਵੇਂ ਤਿਆਰ ਕਰਨਾ ਹੈ? ਤੁਸੀਂ 2 ਚਮਚ ਜਿਹੜੇ ਬੀਜ ਆ ਹਲੀਮ ਦੇ, ਇਹਨਾਂ ਨੂੰ ਤੁਸੀਂ ਇੱਕ ਕਹਿ ਲਓ ਵੀ ਪਾਣੀ 'ਚ ਭਿਉਂ ਕੇ ਰੱਖ ਦਿਓ ਘੱਟੋ ਘੱਟ ਅੱਧੇ ਘੰਟੇ ਤੇ ਘੰਟੇ ਵਾਸਤੇ। ਸੋ ਪਾਣੀ 'ਚ ਭਿਉਣ ਨਾਲ ਹੀ ਬੀਜ ਫੁੱਲ ਜਾਂਦੇ ਆ ਤੇ ਇਹਨਾਂ ਦੀ ਜਿਹੜੀ ਪੌਸ਼ਟਿਕ ਤੱਤ ਆ ਉਹ ਹੋਰ ਵੱਧ ਜਾਂਦੇ ਆ, ਐਕਟੀਵੇਟ ਹੋ ਜਾਂਦੇ ਆ। ਤੇ ਦੁੱਧ ਦਾ ਗਲਾਸ ਜਿਹੜਾ ਤੁਸੀਂ ਲੈਣਾ ਹੈ, ਉਹਨੂੰ ਤੁਸੀਂ ਉਬਾਲਣਾ ਸ਼ੁਰੂ ਕਰ ਦਿਓ। ਤਾਂ ਜਦੋਂ ਇਹਨੂੰ ਉਬਾਲੇ ਆਉਣੇ ਸ਼ੁਰੂ ਹੋ ਜਾਣ ਤਾਂ ਇਹਦੇ ਵਿੱਚ ਤੁਸੀਂ ਜਿਹੜੇ ਆ 2 ਚਮਚ ਹਲੀਮ ਦੇ ਬੀਜ ਭਿਉਂਤੇ ਆ, ਇਹ ਐਡ ਕਰ ਲਓ, ਤੇ ਛੋਟੇ ਛੋਟੇ ਬਰੀਕ ਕੱਟੇ ਹੋਏ ਟੁਕੜੇ ਜਿਹੜੇ ਤੁਸੀਂ ਕਹਿ ਲਓ ਬਦਾਮ ਦੇ, ਅਖਰੋਟ ਦੇ ਤੇ ਖਜੂਰ ਦੇ, ਇਹ ਇਹਦੇ 'ਚ ਮਿਲਾ ਲਓ। ਤੇ ਇੱਕ ਚੁਟਕੀ ਤੁਸੀਂ ਇਹਦੇ ਵਿੱਚ ਮਿਲਾਉਣੀ ਆ ਇਲਾਇਚੀ ਦਾ ਜਿਹੜਾ ਤੁਸੀਂ ਪਾਊਡਰ ਆ। ਤੇ ਸਾਥੀਓ, ਇਹਨੂੰ ਦੁਬਾਰਾ ਫੇਰ ਇਹਨੂੰ ਢੱਕ ਦਿਓ ਉੱਪਰੋਂ ਤੇ ਇਹਨੂੰ ਮੱਧਮ ਕਹਿ ਲਓ ਵੀ ਸੇਕ ਤੇ ਇਹਨੂੰ ਉਬਲਣ ਦਿਓ। ਤੇ ਹੋ ਸਕੇ ਤਾਂ ਤੁਸੀਂ ਇਹਦੇ ਵਿੱਚ ਸੈਫਰਨ ਵੀ ਪਾ ਸਕਦੇ ਆ ਇੱਕ ਚੁਟਕੀ। ਸੋ ਇਹ ਵੀ ਸਾਨੂੰ ਐਂਜਾਈਟੀ, ਡਿਪਰੈਸ਼ਨ ਤੋਂ ਬਚਾ ਕੇ ਰੱਖਦਾ ਹੈ। ਸੋ ਹੁਣ ਜਦੋਂ 10 ਕੁ ਮਿੰਟ ਇਹਨੂੰ ਵਧੀਆ ਤਰੀਕੇ ਨਾਲ ਇਹ ਪੱਕ ਜੇ, ਉਸ ਤੋਂ ਬਾਅਦ ਇਹਨੂੰ ਉਤਾਰ ਕੇ ਕੋਸਾ ਜਿਹਾ ਕਰ ਲਓ ਤੇ ਇਹਦੇ 'ਚ ਇੱਕ ਚਮਚ ਅਸੀਂ ਮਿਸ਼ਰੀ ਦਾ ਪਾਊਡਰ ਮਿਲਾ ਕੇ ਇਹਦਾ ਇਸਤੇਮਾਲ ਕਰਨਾ ਹੈ। ਦੋਸਤੋ, ਸਭ ਤੋਂ ਵਧੀਆ ਰਹੂਗਾ ਤੁਸੀਂ ਮਾਰਨਿੰਗ ਟਾਈਮ ਸਵੇਰੇ ਇਹਦਾ ਸੇਵਨ ਕਰੋ। ਇਹਦੇ ਨਾਲ ਸਾਡੇ ਸਰੀਰ ਨੂੰ ਤਾਕਤ ਵੀ ਮਿਲਦੀ, ਐਨਰਜੀ ਵੀ ਮਿਲਦੀ ਆ। ਜਿਨ੍ਹਾਂ ਲੋਕਾਂ ਨੂੰ ਕਮਜ਼ੋਰੀ ਰਹਿੰਦੀ, ਸਰੀਰ ਥੱਕਿਆ ਰਹਿੰਦਾ, ਉਹਨਾਂ ਵਾਸਤੇ ਵੀ ਬਹੁਤ ਵਧੀਆ ਹੈ, ਕਿਉਂਕਿ ਦੁੱਧ ਜਿਹੜਾ ਅਸੀਂ ਲੈਂਦੇ ਆ ਉਹ 'ਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ, ਉਹ ਸਾਡੇ ਜੋੜਾਂ ਵਾਸਤੇ ਬਹੁਤ ਵਧੀਆ ਏ। ਇਹਦੇ ਨਾਲ ਨਾਲ ਜਿਹੜੇ ਅਸੀਂ ਆ ਸੁੱਕੇ ਮੇਵੇ ਲਏ ਆ, ਜਿਵੇਂ ਬਦਾਮ ਹੋ ਗਏ, ਅਖਰੋਟ ਹੋ ਗਏ, ਇਹਨਾਂ 'ਚ ਓਮੇਗਾ 3 ਫੈਟੀ ਐਸਿਡ ਹੁੰਦੇ, ਜਿਹੜੇ ਸਾਡੇ ਕਹਿ ਲਓ ਵੀ ਦਿਲ ਵਾਸਤੇ ਵੀ ਬਹੁਤ ਵਧੀਆ ਤੇ ਕੋਲੈਸਟਰੋਲ ਵੀ ਘਟਾਉਂਦੇ ਆ। ਤੇ ਬਾਕੀ ਇਹਨਾਂ 'ਚ ਪੌਸ਼ਟਿਕ ਤੱਤ, ਵਿਟਾਮਿਨ ਈ ਵੀ ਬਹੁਤ ਵਧੀਆ ਹੁੰਦੇ ਆ। ਤੇ ਖਜੂਰ ਵੀ ਇੱਕ ਬੜਾ ਕੁਦਰਤੀ ਸਰੋਤ ਆ, ਸਾਨੂੰ ਐਨਰਜੀ ਬਹੁਤ ਦਿੰਦੀ ਆ ਖਜੂਰ ਤੇ ਸਾਡਾ ਖੂਨ ਵੀ ਵਧਾਉਂਦੀ ਆ, HB ਵੀ ਵਧਾਉਂਦੀ ਆ। ਇਹਦੇ ਨਾਲ ਨਾਲ ਜਿਹੜੀ ਇਲਾਇਚੀ ਲਈ ਆ, ਉਹ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ ਹੈ।
ਸੋ ਇਹ ਜਿਹੜਾ ਤੁਹਾਨੂੰ ਨੁਸਖਾ ਦੱਸਿਆ ਏ, ਇਹਨੂੰ ਤੁਸੀਂ ਜ਼ਰੂਰ ਇਹਦਾ ਇਸਤੇਮਾਲ ਕਰਕੇ ਵੇਖੋ, ਤੁਹਾਨੂੰ ਕਮਜ਼ੋਰੀ ਤੋਂ ਵੀ ਫਾਇਦਾ ਮਿਲੂਗਾ। ਇਹਦੇ ਨਾਲ ਨਾਲ ਜਿਹੜੇ ਤੁਹਾਨੂੰ ਫਾਇਦੇ ਦੱਸੇ ਉਹਨਾਂ ਤੋਂ ਵੀ ਫਾਇਦਾ ਮਿਲੂ ਤੇ ਇਹਨਾਂ 'ਚ ਫਾਈਬਰ ਜ਼ਿਆਦਾ ਹੋਣ ਕਰਕੇ ਸਾਡੇ ਭਾਰ ਨੂੰ ਵੀ ਘਟਾਉਂਦੇ ਆ ਹਲੀਮ ਦੇ ਬੀਜ। ਸੋ ਇਸ ਨੁਸਖੇ ਦਾ ਉਹ ਵੀ ਵਰਤੋਂ ਕਰਨ ਜਿਨ੍ਹਾਂ ਦਾ ਭਾਰ ਵੱਧਦਾ, ਪੇਟ ਬਾਹਰ ਨੂੰ ਆ। ਤੇ ਧਿਆਨ ਦੇਣ ਵਾਲੀ ਗੱਲ, ਜਿਹੜੀਆਂ ਪ੍ਰੈਗਨੈਂਟ ਔਰਤਾਂ ਏ ਉਹ ਇਸ ਨੁਸਖੇ ਨੂੰ ਨਾ ਵਰਤਣ ਤੇ ਜਿਨ੍ਹਾਂ ਨੂੰ ਸ਼ੂਗਰ ਆ ਉਹ ਵੀ ਇਹਦਾ ਇਸਤੇਮਾਲ ਨਾ ਕਰਨ, ਕਿਉਂਕਿ ਇਹਦੇ ਵਿੱਚ ਅਸੀਂ ਮਿਸ਼ਰੀ ਦਾ ਵੀ ਇਸਤੇਮਾਲ ਕੀਤਾ। ਸੋ ਸਾਥੀਓ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਅੱਗੇ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ ਤੇ ਆਪਣਾ ਇਹ YouTube channel doctor Harman Zira ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਇਸ ਵੀਡੀਓ ਨੂੰ ਲਾਈਕ ਵੀ ਕਰਿਓ ਤੇ ਆਪਦਾ ਕਮੈਂਟ ਦੇ ਕੇ ਦੱਸਿਓ ਥੱਲੇ ਵੀ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ ਤੇ ਹੋਰ ਕਿਹੜੀ ਪਰੇਸ਼ਾਨੀ ਤੋਂ ਵੀਡੀਓ ਬਣਾਈ ਜਾਵੇ। ਸੋ ਆਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।